ਤੁਸੀਂ ਦੇਖ ਰਹੇ ਹੋ SMZ News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ, Punjab ਦੀ ਸਿਆਸਤ ਦੇ ਨਾਲ ਜੁੜੀਆਂ ਹੋਈਆਂ। ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ।
ਛੋਟੇ ਵੀਰ ਭੁਪਿੰਦਰ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਜੀ ਵਰਿੰਦਰ ਜੀ, ਜਿਸ ਤਰ੍ਹਾਂ ਕਿ ਸਿਆਸਤ ਦੇ ਨਾਲ ਜੁੜਿਆ ਹੋਇਆ ਪ੍ਰੋਗਰਾਮ ਆ, ਗੱਲਬਾਤ ਕਰੀਏ ਸਿਆਸਤ ਦੀ ਤਾਂ ਆਪਾਂ ਸਵੇਰੇ ਵੀ ਗੱਲ ਕੀਤੀ ਸੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਨ ਅਰੋੜਾ ਨੂੰ ਝੰਡਾ ਲਹਿਰਾਉਣ ਤੋਂ ਰੋਕਿਆ ਗਿਆ ਸੀ ਅਤੇ ਉਸ ਮਾਮਲੇ ਦੇ ਵਿੱਚ ਅੱਜ ਉਹਨਾਂ ਦੀ ਸੁਣਵਾਈ ਸੀ। ਇਸ ਸੁਣਵਾਈ ਦੇ ਵਿੱਚ ਹੁਣ ਅਦਾਲਤ ਦੇ ਵੱਲੋਂ ਕੀ ਮਤਲਬ ਫੈਸਲਾ ਲਿਆ ਗਿਆ ਹੈ, ਇਸ ਮਾਮਲੇ 'ਤੇ ਕੀ ਅਪਡੇਟ ਜਿਹੜੀ ਸਾਹਮਣੇ ਆ ਰਹੀ ਹੈ?
ਇੱਕ ਹੋਰ ਖਬਰ ਵੱਡੀ ਜਿਹੜੀ ਆ ਰਹੀ ਹੈ ਤੁਹਾਡੇ ਇਸ ਸਵਾਲ ਦੇ ਜਵਾਬ ਤੋਂ ਪਹਿਲਾਂ ਮੈਂ ਉਹਦੇ ਬਾਰੇ ਜ਼ਰੂਰ ਜ਼ਿਕਰ ਕਰਨਾ ਚਾਹੂੰਗਾ।
ਬਿਲਕੁਲ ਜੀ।
ਸੋ ਕਾਂਗਰਸ ਪਾਰਟੀ ਦੇ ਸਿਰਕੱਢਵੇਂ ਆਗੂ ਸੁਖਪਾਲ ਸਿੰਘ ਖਹਿਰਾ ਹੋਰੀ, ਜਿਹੜੇ ਕਿ ਨਾਭਾ ਜੇਲ੍ਹ 'ਚ ਬੰਦ ਸੀ, ਪਤਾ ਹੀ ਹੈ ਕਿ ਉਹਨਾਂ ਨੂੰ ਮਤਲਬ ਕਿ ਗਵਾਹ ਨੂੰ ਧਮਕਾਉਣ ਦੇ ਦੋਸ਼ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਉਹ ਜੇਲ੍ਹ 'ਚ ਬੰਦ ਸੀਗੇ ਤੇ ਉਸ ਮਾਮਲੇ 'ਚ 12 ਜਨਵਰੀ ਨੂੰ ਥਾਣਾ ਸੁਭਾਨਪੁਰ ਦੀ ਪੁਲਿਸ ਨੇ ਰਿਕਾਰਡ ਪੇਸ਼ ਕਰਨਾ ਸੀ ਮਾਣਯੋਗ ਅਦਾਲਤ 'ਚ, ਤੇ ਅੱਜ ਜਿਹੜਾ ਹੈਗਾ ਉਹਨਾਂ ਦੀ 15 ਤਰੀਕ ਨੂੰ ਤਰੀਕ ਤੈਅ ਹੋਈ ਸੀਗੀ। ਅੱਜ ਉਹਨਾਂ ਨੂੰ ਉਹਨਾਂ ਦੀ ਜ਼ਮਾਨਤ ਪਟੀਸ਼ਨ ਦੇ ਵਿੱਚ ਤੇ ਸੁਣਵਾਈ ਹੋਈ ਹੈ ਤੇ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ, ਬਾਹਰ ਆ ਗਏ ਨੇ। ਉਹਨਾਂ ਦੇ ਫਰਜ਼ੰਦ ਮਹਿਤਾਬ ਨੇ ਗੱਲ ਕਹੀ ਹੈ ਕਿ ਪ੍ਰਮਾਤਮਾ ਨੇ ਉਹਨਾਂ ਦੀ ਸੁਣ ਲਈ ਹੈ, ਸੱਚ ਦੀ ਜਿੱਤ ਹੋ ਗਈ ਹੈ ਤੇ ਉਹਨਾਂ ਦੇ ਪਿਤਾ ਬਾਹਰ ਆ ਗਏ ਨੇ। ਸਵਾਗਤ ਬੜਾ ਭਰਵਾਂ ਕੀਤਾ ਗਿਆ ਸੁਖਪਾਲ ਸਿੰਘ ਖਹਿਰਾ ਦਾ ਫੁੱਲਾਂ ਦੇ ਹਾਰ ਪਾਏ ਗਏ ਤੇ ਲੱਡੂ ਵੰਡੇ ਗਏ ਢੋਲ ਨਗਾੜੇ ਵਜਾਏ ਗਏ। ਸੋ ਇਹ ਜਿਹੜੀ ਚੀਜ਼ ਹੈਗੀ ਅੱਜ ਵੱਡੀ ਗੱਲ ਮੰਨੀ ਜਾ ਰਹੀ ਹੈ। ਹੁਣ ਮੀਟਿੰਗਾਂ ਦਾ ਦੌਰ ਵੀ ਸ਼ੁਰੂ ਹੋਊਗਾ। ਜਿਵੇਂ ਕਿ ਅੱਜ ਚੰਦ ਰੋਜ਼ ਪਹਿਲਾਂ ਹੀ ਆਪਣੇ Punjab ਕਾਂਗਰਸ ਦੇ ਇੰਚਾਰਜ ਦਵਿੰਦਰ ਯਾਦਵ ਹੋਰੀ, ਰਾਜਾ ਵੜਿੰਗ ਹੋਰੀ, ਪ੍ਰਤਾਪ ਸਿੰਘ ਬਾਜਵਾ, ਨਾਗਰਾ ਸਾਹਿਬ, ਇਹ ਸਾਰੇ ਨਾਭਾ ਜੇਲ੍ਹ ਜਾ ਕੇ ਉਹਨਾਂ ਨਾਲ ਮੁਲਾਕਾਤ ਵੀ ਕਰਕੇ ਆਏ ਸੀ ਤੇ ਹੁਣ ਸਿਰ ਕੱਢਵੇਂ ਆਗੂ ਨੇ ਤੇ ਜਿਹੜੀ ਗੱਲਬਾਤ ਸਿਆਸਤ ਹੈ, ਹੋਰ ਮੁੱਦੇ ਜਿਹੜੇ ਉਹ ਹੋਰ ਜਿਹੜੇ ਹੈਗੇ ਆ ਅੱਗੇ ਵਧਣਗੇ। ਕਾਂਗਰਸ ਦੇ ਲਈ ਜਿਹੜੀ ਹੈ ਵੱਡੀ ਖਬਰ ਹੈ, ਕਿਉਂਕਿ ਕਿਤੇ ਨਾ ਕਿਤੇ ਇਹ ਵੀ ਗੱਲਾਂ ਕੀਤੀਆਂ ਜਾ ਰਹੀਆਂ ਸੀ ਕਿ ਕਾਂਗਰਸ ਜਿਹੜੀ ਹਾਈ ਕਮਾਂਡ ਹੈ ਉਹ ਕਿਤੇ ਨਾ ਕਿਤੇ ਪਿੱਠ 'ਚ ਨਹੀਂ ਥਪਥਪਾ ਰਹੀ ਖਹਿਰਾ ਦੀ, ਖਹਿਰਾ ਨੂੰ, ਕਿਉਂਕਿ ਜੋ ਵਿਰੋਧੀ ਧਿਰ ਦੀਆਂ ਜਿਹੜੇ ਹੈਗੀਆਂ ਪਾਰਟੀਆਂ ਉਹ ਗੱਲਾਂ ਬਾਤਾਂ ਕਰ ਰਹੇ ਸੀ, ਉਹ ਜਿਹੜੀ ਦੂਸਰੀਆਂ ਪਾਰਟੀਆਂ ਸੀਗੀਆਂ ਸੋ ਅੱਜ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ ਤੇ ਬਾਹਰ ਆ ਚੁੱਕੇ ਹੈ ਸੁਖਪਾਲ ਸਿੰਘ ਖਹਿਰਾ ਹੋਰੀ। ਦੂਸਰਾ ਸਵਾਲ ਜਿਹੜਾ ਤੁਸੀਂ ਕੀਤਾ
ਜੀ, ਵਿਧਾਇਕ ਅਮਨ ਅਰੋੜਾ।
ਅਮਨ ਅਰੋੜਾ ਹੋਰੀ, ਕੈਬਨਿਟ ਮੰਤਰੀ Punjab ਦੇ, ਜਿਵੇਂ ਕਿ 26 ਜਨਵਰੀ ਵਾਲੇ ਦਿਨ ਮੰਤਰੀ ਜਿੰਨੇ ਵੀ ਹੈਗੇ ਨੇ, ਹੋਰ ਜਿਹੜੇ ਸਿਆਸੀ ਅਹੁਦੇਦਾਰ ਨੇ, ਝੰਡੇ ਲਹਿਰਾਉਂਦੇ ਨੇ।
ਤੇ ਅਮਨ ਅਰੋੜਾ ਹੋਰਾਂ ਦੀ ਸਰਕਾਰ ਵੱਲੋਂ ਡਿਊਟੀ ਲੱਗੀ ਸੀ ਵੀ ਤੁਸੀਂ ਮੰਤਰੀ ਹੋ ਤੇ ਅੰਮ੍ਰਿਤਸਰ ਜਾ ਕੇ ਤੁਸੀਂ ਵੀ ਝੰਡਾ ਲਹਿਰਾਓ। ਪਰ ਜਿੱਦਾਂ ਮੈਂ ਸਵੇਰੇ ਵੀ ਗੱਲ ਕੀਤੀ ਸੀ ਕਿ ਸੰਗਰੂਰ ਦੇ ਇੱਕ ਵਿਅਕਤੀ ਅਨਿਲ ਕੁਮਾਰ ਹੋਰਾਂ ਨੇ ਪਟੀਸ਼ਨ ਪਾਤੀ ਸੀ ਮਾਨਯੋਗ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਕਿ ਭਾਈ ਇਹ ਤੇ ਸਜ਼ਾ ਹੋ ਚੁੱਕੀ ਹੈ ਇਹਨਾਂ ਨੂੰ।
ਜੀ
ਹੁਣ ਉਹਦੇ ਵਿੱਚ Punjab ਐਂਡ ਹਰਿਆਣਾ ਹਾਈ ਕੋਰਟ ਨੇ ਸਰਕਾਰ ਨੂੰ ਨੋਟਿਸ ਘੱਲਤਾ ਕਿ ਨਾ ਨਾ ਨਾ, ਇਹ ਭਾਈ ਇਹ ਝੰਡਾ ਨਹੀਂ ਲਹਿਰਾ ਸਕਦੇ ਕਿਉਂਕਿ ਇਹਨਾਂ ਨੂੰ 2 ਸਾਲ ਦੀ ਕੈਦ ਹੋ ਚੁੱਕੀ ਹੈ
ਜੀ।
ਫਿਲਹਾਲ ਜਿਹੜਾ ਹੈ ਉਹ ਹਾਈ ਕੋਰਟ ਨੇ ਇਹ ਨਿਰਦੇਸ਼, ਇਹ ਨੋਟਿਸ ਭੇਜਿਆ, ਪਰ ਜਿਹੜੀ ਸੁਣਵਾਈ ਹੈ ਇੱਕ ਵਾਰ ਫੇਰ ਹੋਊਗੀ 22 ਜਨਵਰੀ ਨੂੰ ਹੁਣ 22 ਜਨਵਰੀ ਜਿੰਨੀ ਦੇਰ ਤੱਕ ਹਾਈ ਕੋਰਟ ਕੋਈ ਹਾਮੀ ਨਹੀਂ ਭਰਦੀ, ਕਿਉਂਕਿ ਅੱਜ ਜਿਵੇਂ ਉਹਨਾਂ ਨੇ ਕਹਿ ਹੀ ਦਿੱਤਾ, ਨਾ ਕਰਤੀ ਹੈ ਤੇ ਹੋ ਸਕਦਾ ਹੈ ਅਮਨ ਅਰੋੜਾ ਝੰਡਾ ਨਾ ਲਹਿਰਾ ਸਕਣ ਜੀ।
ਜੀ। ਜੀ, ਜੀ। ਹਾਂਜੀ ਵਰਿੰਦਰ ਜੀ, ਜੇ ਗੱਲ ਕਰੀਏ ਆਪਾਂ ਹਾਥੀ ਪਾਰਟੀ ਦੀ, ਹਾਥੀ ਪਾਰਟੀ ਤੋਂ ਬੀਬੀ ਮਾਇਆਵਤੀ, ਉਹਨਾਂ ਨੇ ਵੀ ਇੱਕ ਵੱਡਾ ਐਲਾਨ ਕੀਤਾ ਆਪਣੀ ਪਾਰਟੀ ਨੂੰ ਲੈ ਕੇ, ਲੋਕ ਸਭਾ ਚੋਣਾਂ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਹਾਥੀ ਇਕੱਲਾ ਹੀ ਚੱਲੂਗਾ। ਇਸ ਮਾਮਲੇ ਤੇ ਤੁਹਾਡਾ ਕੀ ਕਹਿਣਾ ਚਰਚਾ?
ਦੇਖੋ ਜੀ, ਹਾਥੀ ਜਿਹੜਾ ਹੈ ਇੱਕ ਬੜਾ ਅਕਲਮੰਦ ਜਾਨਵਰ ਮੰਨਿਆ ਜਾਂਦਾ ਹੈ ਤੇ ਜਦੋਂ ਚੱਲਦਾ ਤੇ ਉਹਨੂੰ ਕਿਸੇ ਦੀ ਪਰਵਾਹ ਨਹੀਂ ਹੁੰਦੀ ਲੋਕੀ ਵੀ ਕਹਿੰਦੇ ਜੋ ਮਰਜ਼ੀ ਕਰੀ ਜਾਣ, ਜਿਹੜਾ ਮਰਜ਼ੀ ਜਾਨਵਰ ਅੱਗੇ ਪਿੱਛੇ ਫਿਰਦਾ ਰਹੇ, ਹਾਥੀ ਜਿਹੜਾ ਆਪਣੀ ਮਸਤ ਚਾਲ ਨਾਲ ਤੁਰਿਆ ਰਹਿੰਦਾ।
ਜੀ, ਜੀ।
ਹੁਣ ਬੀਬੀ ਮਾਇਆਵਤੀ ਹੋਰਾਂ ਦਾ ਅੱਜ ਜਨਮ ਦਿਹਾੜਾ ਸੀ ਤੇ ਅੱਜ ਸਵੇਰੇ ਵੀ ਗੱਲਬਾਤ ਕੀਤੀ ਸੀ ਕਿ 68ਵਾਂ ਜਨਮ ਦਿਹਾੜਾ ਅੱਜ ਮਨਾ ਰਹੇ ਨੇ ਤੇ ਕੋਈ ਨਾ ਕੋਈ ਉਹਨਾਂ ਨੇ ਅਨਾਉਂਸਮੈਂਟ ਅੱਜ ਕਰਨੀ ਕਰਨੀ ਹੈ। ਜਿੱਦਾਂ ਕਿ ਮੈਂ ਕਿਹਾ ਸੀ, ਹੋ ਸਕਦਾ ਹੈ ਕਿ ਗੱਲਾਂ ਬਾਤਾਂ ਚੱਲ ਰਹੀਆਂ, ਕਾਂਗਰਸ ਪਾਰਟੀ ਵੀ ਅੰਦਰ ਖਾਤੇ ਗੱਲਾਂ ਕਰ ਰਹੀ ਹੈ ਕਿ ਯੂਪੀ ਦੇ ਵਿੱਚ ਚੋਣਾਂ, ਕਿਉਂਕਿ ਯੂਪੀ ਦੇ ਵਿੱਚ ਕਾਫੀ ਸੀਟਾਂ ਨੇ ਲੋਕ ਸਭਾ ਦੀਆਂ, ਕਿ ਕਾਂਗਰਸ ਪਾਰਟੀ ਅੰਦਰ ਖਾਤੇ ਜ਼ੋਰ ਲਾ ਰਹੀ ਹੈ।
ਜੀ
ਪਰ ਗੱਲ ਇੱਦਾਂ ਹੈ ਕਿ ਮਾਇਆਵਤੀ ਨੇ ਕਾਂਗਰਸ ਨਾਲ ਜਾਂ ਕਿਸੇ ਹੋਰ ਪਾਰਟੀ ਨਾਲ ਗੱਠਜੋੜ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ।
ਜੀ ਠੀਕ ਹੈ।
ਉਹ ਕਹਿੰਦੇ ਵੀ ਸਾਡਾ ਹਾਥੀ ਤੇ ਇਕੱਲਾ ਹੀ ਤੁਰੂਗਾ, ਇਕੱਲੇ ਹੀ ਅਸੀਂ ਸਾਰੀਆਂ ਸੀਟਾਂ ਤੇ ਚੋਣਾਂ ਲੜਾਂਗੇ, ਸਾਨੂੰ ਕਿਸੇ ਨਾਲ ਗੱਠਬੰਧਨ ਕਰਨ ਦੀ ਲੋੜ ਨਹੀਂ ਸੋ ਭਵਿੰਦਰ ਜੀ, ਜਿਵੇਂ ਕਿ ਜਿਹੜੀ ਹੈ ਬਹੁਜਨ ਸਮਾਜ ਪਾਰਟੀ 14 ਅਪ੍ਰੈਲ 1984 ਨੂੰ ਕਾਂਸ਼ੀ ਰਾਮ ਹੋਰਾਂ ਨੇ ਇਹਦੀ ਸਥਾਪਨਾ ਕੀਤੀ ਸੀ ਮਕਸਦ ਸੀਗਾ ਕਿ ਜਿੰਨਾ ਵੀ ਇੰਡੀਆ ਦੇ ਵਿੱਚ
ਜੀ। ਜੀ ਜੀ।
ਵਰਗ ਹੈਗੇ ਨੇ, ਚਾਹੇ ST, SC ਜਾਂ OBC category ਦੇ, ਉਹਨਾਂ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਚੁੱਕਣ ਵਾਸਤੇ ਉਹਨਾਂ ਦੀ ਜਿਹੜੀ ਹੈ ਹਮਾਇਤ ਦੇ ਵਿੱਚ ਪਾਰਟੀ ਦੀ ਸਥਾਪਨਾ ਕੀਤੀ ਗਈ ਸੀ।
ਜੀ ਜੀ ਜੀ।
ਹੁਣ ਮਾਇਆਵਤੀ ਹੁਰਾਂ ਦਾ ਇਹ ਕਹਿਣਾ ਹੈ ਕਿ 4 ਵਾਰ ਉਹ ਯੂਪੀ 'ਚ ਪਹਿਲਾਂ ਵੀ ਸਰਕਾਰ ਬਣਾ ਚੁੱਕੇ ਨੇ ਤੇ 2007 ਤੇ ਵੀ 'ਚ ਵੀ ਉਹਨਾਂ ਨੇ ਗੱਜ ਵੱਜ ਕੇ ਸਰਕਾਰ ਬਣਾਈ ਸੀ।
ਜੀ।
ਚਾਹੇ ਉਹ ਮਤਲਬ ਕਿ ਪੂਰਾ ਟੈਨਿਓਰ ਪਹਿਲਾਂ ਪੂਰਾ ਨਹੀਂ ਕਰ ਸਕੀ ਸੀ ਤੇ 2007 ਦੇ ਵਿੱਚ ਵੀ ਤੁਸੀਂ ਜਦੋਂ ਸਰਕਾਰ ਬਣੀ ਸੀ ਤੇ ਸਮਝ ਲਓ ਕਿ ਜਿਸ ਤਰੀਕੇ ਦੇ ਨਾਲ 4 ਸਾਲ ਤੋਂ ਕੁਝ ਦਿਨ ਉਹਨਾਂ ਨੇ ਪੂਰੇ ਕੀਤੇ ਸੀਗੇ।
ਜੀ। ਜੀ।
ਹੁਣ ਚੀਜ਼ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਉਹ ਗੱਲਾਂ ਬਾਤਾਂ ਕਰ ਰਹੇ ਨੇ, ਉਹ ਕਹਿੰਦੇ ਜੀ ਸਾਰੀਆਂ ਸੀਟਾਂ ਦੇ ਉੱਤੇ ਚੋਣਾਂ ਲੜੀਆਂ ਜਾਣਗੀਆਂ।
ਜੀ।
ਹੁਣ ਗੱਲ ਇਹ ਹੈ ਕਿ ਉਹ EVM ਮਸ਼ੀਨਾਂ ਦੇ ਨੂੰ ਲੈ ਕੇ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ। ਕਹਿੰਦੇ ਇਹ 'ਚ ਕੋਈ ਦੋ ਰਾਏ ਨਹੀਂ ਕਿ ਜਿਹੜੀ EVM machine ਦੀ ਜਿਹੜੀਆਂ ਗੜਬੜੀਆਂ ਨੇ ਉਹਨਾਂ ਨੂੰ ਲੈ ਕੇ ਪਾਰਟੀ ਦੇ ਲੋਕ ਜਿਹੜੇ ਨੇ ਚਿੰਤਤ ਨੇ, ਪਰੇਸ਼ਾਨ ਨੇ।
ਜੀ ਜੀ।
ਪਰ ਕਹਿੰਦੇ ਕੋਈ ਗੱਲ ਨਹੀਂ, ਅਸੀਂ ਵੀ ਪੂਰੀ ਊਰਜਾ ਦੇ ਨਾਲ ਪਾਰਟੀ ਦੇ ਵਿੱਚ ਜਿਹੜੀ ਹੈ ਉਹ ਜਾਨ ਭਰਾਂਗੇ ਔਰ ਅਸੀਂ ਪੂਰੀਆਂ ਪੂਰੀਆਂ ਸੀਟਾਂ ਤੇ ਚੋਣ ਲੜਾਂਗੇ, ਜਿੱਤਾਂਗੇ।
ਜੀ।
ਹੁਣ ਜਿੱਦਾਂ ਕਿ ਆਪਾਂ ਗੱਲਬਾਤ ਕਰਦੇ ਸੀ, Punjab ਦੇ ਵਿੱਚ ਵੀ ਗੱਲਾਂ ਬਾਤਾਂ ਹੋ ਰਹੀਆਂ ਸੀਗੀਆਂ ਕਿਤੇ ਨਾ ਕਿਤੇ ਅਕਾਲੀ ਦਲ ਦੇ ਨਾਲ ਜਿਵੇਂ ਗੱਠਜੋੜ ਸੀ।
ਜੀ।
ਹੁਣ ਜਿੱਥੋਂ ਤੱਕ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੈਠਕ ਹੋਊਗੀ ਜਿੱਦਾਂ ਸ਼੍ਰੋਮਣੀ ਅਕਾਲੀ ਦਲ ਦੀ, ਤੇ ਜੋ ਗੱਲਾਂ ਬਾਤਾਂ ਚੱਲਦੀਆਂ ਬਹੁਜਨ ਸਮਾਜ ਪਾਰਟੀ ਦੇ ਨਾਲ Punjab ਦੀਆਂ ਸੀਟਾਂ ਨੂੰ ਲੈ ਕੇ ਗੱਠਜੋੜ, ਉਹ ਮੈਨੂੰ ਲੱਗਦਾ ਹੁਣ ਉਹ ਉੱਤੇ ਵਿਰਾਮ ਲੱਗ ਗਿਆ ਹੋਇਆ ਤੇ ਗੱਠਜੋੜ ਜਿਹੜਾ ਹੈਗਾ ਉਹ ਭਾਰਤੀ ਜਨਤਾ ਪਾਰਟੀ ਦਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਨਵੇਂ ਸਿਰੇ ਤੋਂ ਹੋ ਸਕਦਾ ਹੈ।
ਜੀ। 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 ਸ਼ੁਰੂ। ਜੀ।
ਜੀ।
ਜੀ ਵਰਿੰਦਰ ਜੀ, ਇਸ ਤੋਂ ਇਲਾਵਾ ਜੇ ਗੱਲ ਕਰੀਏ ਆਪਾਂ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਬਹੁਤ ਚਰਚਿਤ ਆਗੂ ਨਵਜੋਤ ਸਿੰਘ ਸਿੱਧੂ, ਉਹਨਾਂ ਦੇ ਵੱਲੋਂ ਇੱਕ ਪਟੀਸ਼ਨ ਜਿਹੜੀ ਆ ਦਾਇਰ ਕੀਤੀ ਗਈ ਸੀ, ਕਹਿ ਲਓ ਕਿ ਐਪਲੀਕੇਸ਼ਨ ਲਾਈ ਗਈ ਸੀ, NGT ਨੂੰ ਐਪਲੀਕੇਸ਼ਨ ਭੇਜੀ ਗਈ ਸੀ।
ਜੀ।
ਮਾਮਲਾ ਸੀ ਨਜਾਇਜ਼ ਮਾਈਨਿੰਗ ਦਾ, ਰੋਪੜ ਦੇ ਵਿੱਚ ਹੁੰਦੀ ਨਜਾਇਜ਼ ਮਾਈਨਿੰਗ ਦਾ। ਉਸ ਤੋਂ ਬਾਅਦ ਹੁਣ NGT ਦੇ ਵੱਲੋਂ ਇੱਕ ਐਕਸ਼ਨ ਲਿਆ ਗਿਆ ਵਾ ਉਸ ਮਾਮਲੇ ਤੇ। ਹੁਣ ਕੀ ਜਿਹੜਾ ਐਕਸ਼ਨ ਲਿਆ ਗਿਆ, ਕੀ ਅਪਡੇਟ ਆ ਉਸ ਮਾਮਲੇ ਨੂੰ ਲੈ ਕੇ, ਸਾਡੇ ਦਰਸ਼ਕਾਂ ਨਾਲ ਵਿਚਾਰ ਚਰਚਾ ਜ਼ਰੂਰ ਕਰੋ।
ਦੇਖੋ ਜੀ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਸੂਬਾ ਸਰਕਾਰ ਤੇ ਡਿਪਟੀ ਕਮਿਸ਼ਨਰ ਰੋਪੜ ਨੂੰ ਨੋਟਿਸ ਭੇਜਿਆ ਗਿਆ ਵੀ ਇਹ ਦੱਸੋ ਵੀ ਕੀ ਗੱਲਬਾਤ ਹੈ।
ਜੀ। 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 ਜੀ।
ਸੋ ਉਹਦੇ ਵਿੱਚ ਸਿੱਧੂ ਹੋਰਾਂ ਨੇ ਕਿਹਾ ਏਰੀਆ ਤੇ ਜਿੱਥੇ ਸਭ ਇਲੀਗਲ ਮਾਈਨਿੰਗ ਹੁੰਦੀ ਹੈ, ਚਾਹੇ ਇੱਥੋਂ ਦਾ ਏਰੀਆ ਥੋੜ੍ਹਾ ਹੀ ਹੈ ਜਿੱਥੇ ਦੀ ਉਹਨਾਂ ਨੇ ਪਟੀਸ਼ਨ ਪਾਈ ਹੈ, ਪਰ Punjab ਦੇ ਵਿੱਚ ਬਹੁਤ ਥਾਈਂ ਇਹੋ ਜਿਹੀ ਗੈਰ ਕਾਨੂੰਨੀ ਮਾਈਨਿੰਗ ਚੱਲ ਰਹੀ ਹੈ ਲਗਾਤਾਰ ਆ ਪਿੱਛੇ ਜੇ ਵੀ ਤੁਸੀਂ ਦੇਖਿਆ ਹੋਣਾ ਕਿ ਆਪਣੇ ਪਠਾਨਕੋਟ ਹਲਕੇ ਤੋਂ ਜੋਗਿੰਦਰਪਾਲ ਹੁਰੀ, ਸਾਬਕਾ ਵਿਧਾਇਕ ਕਾਂਗਰਸ ਦੇ, ਉਹਨਾਂ ਨੂੰ ਹੀ ਅਰੈਸਟ ਕੀਤਾ ਗਿਆ ਸੀਗਾ।
ਜੀ। ਜੀ ਬਿਲਕੁਲ ਸਾਬਕਾ ਵਿਧਾਇਕ ਜੀ। ਹੂੰ
ਪਹਿਲਾਂ ਵੀ ਅਰੈਸਟ ਕੀਤਾ ਗਿਆ ਸੀ, ਦੁਬਾਰਾ ਫੇਰ ਉਹਨਾਂ ਦੇ ਦੋਸ਼ ਲੱਗਾ।
ਹੂੰ
ਸੋ ਬਹੁਤ ਸਾਰੇ ਇਲਾਕੇ ਇਹੋ ਜਿਹੇ ਨੇ ਜਿੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਮਾਈਨਿੰਗ ਹੋ ਰਹੀ, ਚੱਲ ਰਹੀ ਹੈ, ਜੋ ਦੱਸਿਆ ਜਾ ਰਿਹਾ, ਅਸੀਂ ਆਪਣੇ ਵੱਲੋਂ ਨਹੀਂ ਕਹਿ ਰਹੇ, ਜੋ ਗੱਲਾਂ ਬਾਤਾਂ ਸਾਹਮਣੇ ਆਉਂਦੀਆਂ, ਜੋ ਅਖਬਾਰਾਂ ਦੀਆਂ ਸੁਰਖੀਆਂ ਬਣਦੀਆਂ ਨੇ, ਜਿਸ ਢੰਗ ਨਾਲ ਚਰਚਾਵਾਂ ਹੁੰਦੀਆਂ ਨੇ, ਜਾਂ ਕਈ ਵਾਰੀ ਤੁਸੀਂ ਦੇਖ ਲਓ ਕਿ ਭੁਪਿੰਦਰ ਜੀ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਇੱਕ ਵਾਰ ਮੈਂ ਪਠਾਨਕੋਟ ਦੇ ਇਲਾਕੇ 'ਚ ਗਿਆ, ਰਾਵੀ ਨਦੀ ਦੇ ਕਿਨਾਰੇ, ਨਹਿਰ ਦੇ ਕਿਨਾਰੇ, ਉੱਥੇ ਦਰਿਆ ਦੇ ਕਿਨਾਰੇ ਇੰਨੇ ਬੁਰੇ ਤਰੀਕੇ ਨਾਲ ਕੰਮ ਚੱਲ ਰਿਹਾ ਸੀਗਾ।
ਹੂੰ ਜੀ। ਜੀ। ਹੂੰ ਹੂੰ ਜੀ। ਹੂੰ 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 ਜੀ। ਮਾਈਨਿੰਗ ਜੀ।
ਉਹ ਕਾਨੂੰਨੀ ਸੀ ਜਾਂ ਗੈਰ ਕਾਨੂੰਨੀ ਸੀ ਇਹ ਤੇ ਨਹੀਂ ਮੈਨੂੰ ਪਤਾ ਲੱਗਾ, ਕਿਉਂਕਿ ਇਹ 'ਚ ਪੂਰਾ ਪੂਰਾ ਰਿਕਾਰਡ ਦੇਖਣਾ ਹੁੰਦਾ ਜਾਂ ਪੂਰਾ ਪੂਰਾ ਜਿਹੜਾ ਚੀਜ਼ਾਂ ਜਾਣਕਾਰੀਆਂ ਲੈਣੀਆਂ ਹੁੰਦੀਆਂ ਨੇ।
ਹੂੰ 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 ਜੀ।
ਪਰ ਜਿਸ ਢੰਗ ਨਾਲ ਉੱਥੇ ਗੈਰ ਕਾਨੂੰਨੀ ਜਾਂ ਕਾਨੂੰਨੀ ਜੋ ਵੀ ਕਹਿ ਲਓ, ਉੱਥੇ ਜੋ ਕੰਮ ਚੱਲ ਰਿਹਾ ਸੀਗਾ ਉਹ ਇੱਕ ਨਾ ਇੱਕ ਮਤਲਬ ਕਿਤੇ ਨਾ ਕਿਤੇ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲਾ ਸੀ।
ਜੀ। ਹੂੰ
ਆ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਇੰਨੇ ਬੁਰੇ ਤਰੀਕੇ ਦੇ ਨਾਲ ਉੱਥੋਂ ਦੇ ਹਾਲਾਤ ਜਿਹੜੇ ਹੈ ਧਰਤੀ ਦੇ ਇੰਨੇ ਮਾੜੇ ਸੀਗੇ, ਕੰਢੇ ਕੰਢੇ ਦਰਿਆ ਦੇ ਮਤਲਬ ਕਈ ਕਈ ਫੁੱਟ ਡੂੰਘੇ ਜਿਹੜੇ ਟੋਏ ਸਾਫ਼ ਨਜ਼ਰ ਆ ਰਹੇ ਸੀਗੇ।
ਜੀ। ਹੂੰ ਹੂੰ ਜੀ। ਜੀ।
ਔਰ ਹਾਲ ਇਹ ਸੀ ਉੱਥੋਂ ਦੇ ਇਲਾਕੇ ਦਾ ਵੀ ਜਿੱਥੇ ਕਦੀ ਗਰੀਨਰੀ ਹੁੰਦੀ ਸੀ, ਹਰਿਆਲੀ ਹੁੰਦੀ ਸੀਗੀ, ਉੱਥੇ ਬੁਰੀ ਤਰ੍ਹਾਂ ਉਜਾੜ ਨਜ਼ਰ ਆ ਰਿਹਾ ਸੀਗਾ।
ਹੂੰ ਹੂੰ ਜੀ।
ਇਹ ਸਿਰਫ ਇੱਕ ਥਾਂ ਦੀ ਗੱਲ ਨਹੀਂ ਹੈ, ਮਤਲਬ Punjab 'ਚ ਤੁਸੀਂ ਦੇਖ ਲਓ ਕਿ ਜਿੱਥੇ ਆਪਾਂ ਅਕਸਰ ਮੈਨੂੰ ਕਹਿੰਦੇ ਤੁਸੀਂ ਯਾਰ ਤਰੱਕੀ ਯਾਫਤਾ ਮੁਲਕਾਂ ਦੀਆਂ ਜ਼ਿਆਦਾ ਗੱਲਾਂ ਕਰਦੇ ਹੋ, ਕੰਪੈਰੀਜ਼ਨ ਤੇ ਕਰਨਾ ਹੀ ਚਾਹੀਦਾ ਨਾ।
ਜੀ। ਹੂੰ ਹੂੰ
ਜੇ ਅੱਜ ਅਸੀਂ ਉਹਨਾਂ ਨੂੰ ਦੇਖਾਂਗੇ ਵੀ ਉੱਥੇ ਦੀ ਕੀ ਖੁਸ਼ਹਾਲੀ ਆ ਔਰ ਉਸ 'ਤੇ ਕਿਸ ਢੰਗ ਨਾਲ ਕੁਦਰਤ ਨੂੰ ਪਿਆਰ ਕੀਤਾ ਜਾਂਦਾ, ਔਰ ਸਾਡੇ ਜਿਹੜੇ ਸਿਆਸਤਦਾਨ ਨੇ ਇਹਨਾਂ ਨੇ ਤਾਂ ਮੈਨੂੰ ਲੱਗਦਾ ਠੇਕਾ ਹੀ ਲੈ ਲਿਆ ਹੋਇਆ।
ਹੂੰ ਜੀ।
ਮੈਂ ਸਾਰਿਆਂ ਨੂੰ ਨਹੀਂ ਕਹਾਂਗਾ, ਪਰ ਜ਼ਿਆਦਾਤਰ ਤੇ ਹਾਲ ਇਹੀ ਹੈ, ਜਿੱਥੇ ਡਿਵੈਲਪਮੈਂਟ ਕਰਦੇ ਨੇ ਰੁੱਖ ਜਿਹੜੇ ਨੇ ਉਹ ਪੁੱਟ ਦਿੱਤੇ ਜਾਂਦੇ ਨੇ, ਕੰਕਰੀਟ ਦੇ ਜੰਗਲ ਬਣਾ ਦਿੱਤੇ ਜਾਂਦੇ ਨੇ, ਉਹਦੇ 'ਚ ਵੀ ਕਈ ਇਹੋ ਜਿਹੀ ਚੀਜ਼ਾਂ ਹੁੰਦੀਆਂ ਨੇ, ਕਈਆਂ ਦੇ ਠੁੰਗੇ ਲੱਗ ਜਾਂਦੇ ਨੇ।
ਹੂੰ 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 ਜੀ।
ਸਮਝ ਗਏ ਨਾ ਤੁਸੀਂ ਮੇਰੀ ਗੱਲ?
ਬਿਲਕੁਲ ਬਿਲਕੁਲ।
ਮਤਲਬ ਕਿਤੇ ਨਾ ਕਿਤੇ ਭ੍ਰਿਸ਼ਟਾਚਾਰ ਵੀ ਇਨਵੋਲਵ ਹੁੰਦੀ ਹੈ।
ਹੂੰ ਭ੍ਰਿਸ਼ਟਾਚਾਰੀ। ਹੂੰ
ਸੋ ਹਾਲ ਇਹ ਇੰਨਾ ਬੁਰਾ ਕਰਤਾ ਸੂਬੇ ਦਾ ਕਿ ਹਰਿਆਲੀ ਤੇ ਨਜ਼ਰ ਹੀ ਨਹੀਂ ਆਉਂਦੀ ਭੁਪਿੰਦਰ ਜੀ।
ਜੀ। ਜੀ।
ਪਹਿਲਾਂ ਤੁਸੀਂ ਆਪਣੇ ਲੁਧਿਆਣੇ ਸ਼ਹਿਰ 'ਚ ਦੇਖ ਲਓ, ਡਿਵੈਲਪਮੈਂਟ ਤੇ ਠੀਕ ਹੈ, ਡਿਵੈਲਪਮੈਂਟ ਦੀ ਲੋੜ ਹੈ, ਪਰ ਕਿਤੇ ਨਾ ਕਿਤੇ ਕੁਦਰਤ ਦੀ ਰੱਖਿਆ ਕਰਨਾ ਜ਼ਰੂਰੀ ਹੈ।
ਹੂੰ ਜੀ। ਬਿਲਕੁਲ।
ਨਹੀਂ ਤੇ ਅਗਰ ਕੁਦਰਤ ਨਹੀਂ ਦਊਗਾ ਤਾਂ ਫਿਰ ਕੁਦਰਤ ਦਾ ਘਾਣ ਕਰਾਂਗੇ ਤੇ ਕੁਦਰਤ ਕਿਤੇ ਨਾ ਕਿਤੇ ਜਵਾਬ ਦਊਗੀ ਸਾਨੂੰ, ਚਾਹੇ ਹੜ੍ਹਾਂ ਦੇ ਰੂਪ 'ਚ ਦੇ ਦੇ, ਸੋਕਿਆਂ ਦੇ ਰੂਪ 'ਚ ਦੇ ਦੇ, ਪਾਣੀ ਦਾ ਤਾਂ ਪਾਣੀ ਦਾ ਅਸੀਂ ਬੁਰਾ ਹਾਲ ਕਰਤਾ।
ਹੂੰ ਜੀ ਬਿਲਕੁਲ। ਹੂੰ
ਐਡੇ ਐਡੇ ਵੱਡੇ ਅਦਾਰੇ ਬਣੇ ਹੋਏ ਨੇ, ਚਾਹੇ ਪੋਲਿਊਸ਼ਨ ਕੰਟਰੋਲ ਬੋਰਡ ਬਣਿਆ ਹੋਇਆ, ਮਾਈਨਿੰਗ ਡਿਪਾਰਟਮੈਂਟ ਬਣਿਆ ਹੋਇਆ, ਹੋਰ ਤੁਸੀਂ ਲਾ ਲਓ ਫੋਰੈਸਟ ਡਿਪਾਰਟਮੈਂਟ ਬਣਿਆ ਹੋਇਆ, ਪਰ ਕੀ ਇਹ ਸਾਰੇ ਡਿਪਾਰਟਮੈਂਟ ਸੁੱਤੇ ਪਏ ਨੇ ਜਾਂ ਕਿ ਫਿਰ ਸਿਆਸੀ ਦਬਾਅ ਦੇ ਕਰਕੇ ਇਹਨਾਂ ਨੂੰ ਕੰਮ ਹੀ ਨਹੀਂ ਕਰਨ ਦਿੱਤਾ ਜਾ ਰਿਹਾ? ਦੋ ਹੀ ਕਾਰਨ ਹੋ ਸਕਦੇ ਨੇ ਨਾ, ਕਿ ਪਿੱਛੋਂ ਪ੍ਰੈਸ਼ਰ ਹੈ ਵੀ ਰੁਕ ਜਾ ਭਾਈ, ਤੂੰ ਰਹਿਣ ਦੇ, ਇਹ ਫਲਾਣੇ ਬੰਦੇ ਦਾ ਹੈ, ਢਿੰਗੜੇ ਬੰਦੇ ਦਾ, ਇਹਦੇ ਵਾਸਤੇ ਤੁਸੀਂ ਰੁਕ ਜਾਓ, ਇਹ ਕੰਮ ਨਾ ਕਰੋ। ਕਿਤੇ ਨਾ ਕਿਤੇ ਰੋਕਿਆ ਜਾ ਰਿਹਾ ਜਾਂ ਫਿਰ ਮਹਿਕਮੇ ਭ੍ਰਸ਼ਟ ਹੋ ਚੁੱਕੇ ਨੇ। ਹਾਲ ਇੰਨਾ ਕੁ ਮਾੜਾ ਕਰ ਦਿੱਤਾ ਹੈ ਸੂਬੇ ਦਾ। ਸੂਬੇ ਦੇ ਵਿੱਚ ਪੋਲਿਊਸ਼ਨ ਦੀ ਜਿਹੜੀ ਦਰ ਹੈ, ਉਹ ਬਹੁਤ ਤੇਜ਼ੀ ਨਾਲ ਵਧੀ ਹੈ। ਜੰਗਲ ਖਤਮ ਹੋ ਰਹੇ ਨੇ ਲਗਾਤਾਰ। ਦੂਜੇ ਪਾਸੇ ਤੁਸੀਂ ਦੇਖ ਲਓ ਕਿ ਭ੍ਰਿਸ਼ਟਾਚਾਰੀ ਸਿਰ ਚੜ੍ਹ ਕੇ ਬੋਲ ਰਹੀ ਹੈ।
ਜੀ ਬਿਲਕੁਲ।
ਜੋ ਮਰਜ਼ੀ ਕਹਿ ਲਈਏ ਆਪਾਂ ਵੀ ਠੀਕ ਹੈ, ਕੁਝ ਲੋਕ ਚੰਗੇ ਵੀ ਨੇ ਜਿਹੜੇ ਕਿ ਚਾਹੇ ਉਹ ਸਰਕਾਰ 'ਚ ਨੇ, ਚਾਹੇ ਉਹ ਸਮਝ ਲਓ ਕਿ ਬਿਊਰੋਕਰੈਟਸ ਨੇ, ਕੁਝ ਲੋਕ, ਸਾਰੇ ਨਹੀਂ ਕਹਾਂਗਾ, ਕੁਝ ਲੋਕ, ਚੰਦ ਲੋਕ ਚੰਗਾ ਕੰਮ ਕਰਨ ਦੀ ਕੋਸ਼ਿਸ਼ ਵੀ ਕਰਦੇ ਨੇ, ਪਰ ਕਿਤੇ ਨਾ ਕਿਤੇ ਉਹ ਨਤੀਜਾ ਸਾਹਮਣੇ ਨਹੀਂ ਆਉਂਦਾ। ਜੇ ਇਹੀ ਹਾਲ ਰਿਹਾ ਨਾ ਭੁਪਿੰਦਰ ਜੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਇਹ ਪਿਆਰਾ ਸੂਬਾ Punjab, ਇੱਥੇ ਤੁਸੀਂ ਦੇਖ ਲਓ ਜਿਸ ਤਰੀਕੇ ਨਾਲ ਨੌਜਵਾਨ ਬਾਹਰ ਜਾ ਰਿਹਾ ਹੈ ਔਰ ਪ੍ਰਵਾਸੀਆਂ ਦੀ ਜਿਹੜੀ ਇੱਥੇ ਭਰਮਾਰ ਹੋਈ ਜਾ ਰਹੀ ਹੈ, ਇਹ ਰਹਿਣ ਯੋਗ ਨਹੀਂ ਰਹੂਗਾ। ਕਈ ਲੋਕ ਤੇ ਇੱਥੋਂ ਤੱਕ ਕਹਿੰਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਢੰਗ ਨਾਲ ਇਹ ਸਭ ਚੀਜ਼ਾਂ ਚੱਲ ਰਹੀਆਂ ਨੇ, ਪ੍ਰਵਾਸੀਆਂ ਦੀ ਗਿਣਤੀ ਵੱਧਦੀ ਪਈ ਹੈ, ਉਹ ਦਿਨ ਦੂਰ ਨਹੀਂ ਜਦੋਂ ਵਿਧਾਇਕ ਤੇ ਮੰਤਰੀ ਪ੍ਰਵਾਸੀ ਹੋਇਆ ਕਰਨਗੇ ਤੇ ਸਾਡੇ ਪੰਜਾਬੀ ਹੱਥ ਜੋੜ ਕੇ ਉਹਨਾਂ ਤੋਂ ਕੰਮ ਲੈਣ ਜਾਇਆ ਕਰਾਂਗੇ। ਇਹ ਵੀ ਦਿਨ ਦੂਰ ਨਹੀਂ ਹੈ। ਹਾਲਾਤ Punjab ਦੇ ਇੰਨੇ ਮਾੜੇ।
ਇੰਨੇ ਮਾੜੇ ਹੋ ਗਏ।
ਔਰ ਸਿੱਧੇ ਸਿੱਧੇ ਮੈਂ ਇਹ ਕਹਾਂਗਾ, ਸਾਰਿਆਂ ਨੂੰ ਮੈਂ ਬਿਲਕੁਲ ਨਹੀਂ ਕਹਾਂਗਾ ਕਿਉਂਕਿ ਚੰਗੇ ਮਾੜੇ ਹਰ ਪਾਸੇ ਹੁੰਦੇ ਨੇ, ਪਰ ਵੱਡੀ ਗਿਣਤੀ ਸਾਡੇ ਉਹਨਾਂ ਸਿਆਸਤਦਾਨਾਂ ਦੀ ਹੈ ਜਿਨ੍ਹਾਂ ਨੇ Punjab ਨੂੰ ਬਰਬਾਦ ਕਰਨ ਤੇ ਕੋਈ ਕਸਰ ਨਹੀਂ ਛੱਡੀ। ਲੱਕ ਬੰਨਿਆ ਹੋਇਆ ਕਿ ਅਸੀਂ ਤੇ Punjab ਨੂੰ ਬਰਬਾਦ ਕਰਕੇ ਹੀ ਸਾਹ ਲੈਣਾ। ਨਤੀਜਾ ਸਭ ਦੇ ਸਾਹਮਣੇ ਹੈ। ਜੋ ਮਰਜ਼ੀ ਕਹਿੰਦੇ ਰਹਿਣ, ਜੋ ਮਰਜ਼ੀ ਦਾਅਵੇ ਕਰਦੇ ਰਹਿਣ, ਅਸੀਂ ਇਹ ਕਰਤਾ, ਅਸੀਂ ਉਹ ਕਰਤਾ, ਪਰ ਤੁਸੀਂ ਦੇਖ ਲਓ, ਮੈਂ ਅਕਸਰ ਗੱਲ ਹੁਣ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਸਾਡੇ Punjab ਦੇ ਵਿੱਚ ਪ੍ਰਵਾਸੀਆਂ ਦੀ ਗਿਣਤੀ ਜਿਹੜੀ ਆ ਬਹੁਤ ਤੇਜ਼ੀ ਨਾਲ ਵੱਧਦੀ ਪਈ ਹੈ। ਜਿਹੜੀਆਂ ਨੌਕਰੀਆਂ ਵੀ ਨੌਕਰੀਆਂ ਤੁਸੀਂ ਦੇਖ ਲਓ ਕਿ ਕੋਈ ਵੀ ਕਾਰੋਬਾਰ, ਰੇਹੜੀਆਂ ਹੋਰ ਤੁਸੀਂ ਦੇਖ ਲਓ, ਚਾਰੇ ਪਾਸੇ ਪ੍ਰਵਾਸੀਆਂ ਦੀ ਨਜ਼ਰ ਆ ਰਹੀਆਂ ਨੇ।
ਲੋਕਾਂ ਨੂੰ ਕੰਮ ਨਹੀਂ ਮਿਲ ਰਿਹਾ।
ਪੰਜਾਬੀ ਜਿਹੜਾ ਹੈਗਾ ਉਹ ਵੈਸੇ ਜਿਹੜਾ ਤਗੜਾ ਬੰਦਾ ਉਹ ਬਾਹਰ ਹੈ, ਮਾੜੇ ਬੰਦੇ ਲਈ ਵੈਸੇ ਹਾਲ ਮਾੜਾ ਹੀ ਹੈ। ਸੋ ਇਹ ਸਭ ਹਾਲਾਤ ਜਿਹੜੇ ਆ ਹੋ ਰਹੇ ਨੇ Punjab ਦੇ। ਆਪਾਂ ਗੱਲ ਕਰ ਰਹੇ ਸੀਗੇ
NGT,
Navjot Singh Sidhu ਹੁਰਾਂ ਦੀ। ਉਹਨਾਂ ਨੇ NGT 'ਚ ਜਿਹੜੀ ਦਾਇਰ ਕੀਤੀ ਸੀ, ਇੱਕ ਅਪੀਲ ਕੀਤੀ ਸੀ, ਉਸ ਨੂੰ ਲੈ ਕੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪਹਿਲਾਂ ਤੇ Punjab ਸਰਕਾਰ ਕਹਿੰਦੀ ਸੀ ਕਿ ਜਿਹੜੇ ਗੈਰ ਕਾਨੂੰਨੀ ਮਾਈਨਿੰਗ ਕਰਦੇ ਨੇ ਜਾਂ ਜਿਹੜੇ ਸਿਆਸੀ ਲੋਕ ਨੇ ਜਿਹੜੇ ਮਾੜੇ ਕੰਮ ਕਰਦੇ, ਉਹਨਾਂ ਤੋਂ 20,000 ਕਰੋੜ ਰੁਪਏ ਕਢਵਾ ਕੇ ਬੀਬੀਆਂ ਨੂੰ ਦਿਆਂਗੇ। ਕਹਿੰਦੇ ਹੁਣ ਤੇ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਹੁਣ ਤੇ ਇਹ ਜਿਹੜੀ ਰਕਮ ਹੈ 40,000 ਕਰੋੜ ਦੇ ਲਾਗੇ ਜਾ ਕੇ ਬਹਿੰਦੀ ਹੈ। ਤੇ ਕਿਤੇ ਨਾ ਕਿਤੇ ਇਹ ਕਹਿੰਦੇ ਵੀ ਸਰਕਾਰ ਜਿਹੜੀ ਹੈ ਉਹ ਉਹਨਾਂ ਦੇ ਸਾਹਮਣੇ ਸਭ ਚੀਜ਼ਾਂ ਚੱਲਦੀਆਂ ਪਈਆਂ, ਰੋਕ ਲਾਈ ਨਹੀਂ ਜਾ ਰਹੀ, Punjab ਦੇ ਹਾਲਾਤ ਇਦਾਂ ਦੇ ਬਣਦੇ ਪਏ ਨੇ। ਸੋ ਦੋਸ਼ ਜਿਹੜੀ ਆਪੋਜੀਸ਼ਨ ਪਾਰਟੀ ਲਾਉਂਦੀ ਲਾਉਂਦੀ ਹੁੰਦੀ ਹੈ, ਪਰ ਕਿਤੇ ਨਾ ਕਿਤੇ ਦੋਸ਼ ਐਂ ਲੱਗਦਾ ਕਿ ਸੱਚੇ ਵੀ ਹੁੰਦੇ ਨੇ ਜੀ, ਸੱਚੇ ਵੀ ਨੇ ਕਿ ਜਿਸ ਢੰਗ ਨਾਲ Punjab ਦੇ ਵਿੱਚ ਸਭ ਚੀਜ਼ਾਂ ਚੱਲ ਰਹੀਆਂ ਨੇ ਬੜੇ ਮਾੜੇ ਹਾਲਾਤ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਹੁਣ ਇਹ ਤੇ ਆਉਣ ਵਾਲਾ ਸਮਾਂ ਦੱਸਦਾ ਜੀ ਭੁਪਿੰਦਰ ਜੀ ਕੀ ਬਣਦਾ Punjab ਦਾ ਔਰ ਖਾਸ ਤੌਰ ਤੇ ਪੰਜਾਬੀਆਂ ਨਾਲ ਕੀ ਬਣਦਾ।
ਕੀ ਬਣਦਾ ਹੈ, ਜੀ ਬਿਲਕੁਲ, ਅਰਦਾਸ ਤਾਂ ਇਹੀ ਕਰਦੇ ਕਿ ਚੰਗਾ ਹੋਵੇ ਸਭ ਕੁਝ ਜੀ। ਬਾਕੀ ਸਮਾਂ ਹੀ ਦੱਸੇਗਾ। ਬਿਲਕੁਲ
ਬਿਲਕੁਲ ਜੀ ਭੁਪਿੰਦਰ ਜੀ।
ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਸਿਆਸਤ ਦੇ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਨਾਲ, ਨਵੇਂ ਸਿਆਸਤ ਦੇ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।